ਇਹ ਪੁਲਿਸ ਪਾਰਟੀ ਵੱਲੋਂ ਦੌਰਾਨੇ ਗਸ਼ਤ ਅਸੀਂ ਕੋਟ ਬੁੱਧਾ ਮੌਜੂਦ ਸੀ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਨਿਸ਼ਾਨ ਸਿੰਘ ਵਾਸੀ ਪਿੰਡ ਖੱਖ ਸਰਲੀਆਂ, ਥਾਣਾ ਵੈਰੋਵਾਲ, ਇੱਕ ਟਰੈਕਟਰ ਟਰਾਲਾ ਚੋਰੀ ਕਰਕੇ ਇੱਧਰ ਆਇਆ ਹੈ, ਜਿਸ ਨੂੰ ਅਸੀਂ ਕਾਬੂ ਕਰਕੇ ਇਸ ਪਾਸੋਂ ਇੱਕ ਟਰੈਕਟਰ ਨਿਊ ਹਾਲੈਂਡ ਸਮੇਤ ਟਰਾਲਾ ਬਰਾਮਦ ਕੀਤਾ ਸੀ, ਜਿਸ ਨੂੰ ਅਸੀਂ ਪੇਸ਼ ਕਰਕੇ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਕੇ ਉਸ ਪਾਸੋਂ ਦੋ ਹੋਰ ਟਰੈਕਟਰ, ਇੱਕ ਮਾਰਕਾ ਮਹਿੰਦਰਾ ਸੱਤ ਸੌ ਪਝੱਤਰ ਡੀ I ਅਤੇ ਇੱਕ ਮੈਸੀ ਫਰਗੂਸਨ ਬਰਾਮਦ ਕੀਤੇ।
ਜੀ। ਸਰ, ਇਹਦੇ ਕੋਲ ਟਰੈਕਟਰ ਹੀ ਫੜਿਆ ਕਿ ਹੋਰ ਵੀ ਕੋਈ ਚੀਜ਼ ਬਰਾਮਦ ਹੈ?
ਨਹੀਂ, ਤਿੰਨ ਟਰੈਕਟਰ ਤੇ ਇੱਕ ਟਰਾਲਾ। ਫਿਲਹਾਲ ਤਫਤੀਸ਼ ਜਾਰੀ ਹੈ, ਜਿਹਨਾਂ ਕੋਲ ਹੋਰ ਟਰੈਕਟਰ ਵੀ ਚੋਰੀ ਦੇ ਹੋਰ ਟਰੈਕਟਰ ਵੀ ਬਰਾਮਦ ਹੋਣ ਦੀ ਉਮੀਦ ਹੈ।
ਕੋਈ ਸਰ ਅੱਗੇ ਕੋਈ ਚੋਰੀ ਦਾ ਪਰਚਾ ਦਰਜ ਹੈ ਤੇ?
ਇਹਦੇ ਤੇ ਪਹਿਲਾਂ ਚੋਰੀ ਦਾ ਕੋਈ ਪਰਚਾ ਦਰਜ ਨਹੀਂਗਾ, ਪਰ ਇਹਦੇ ਨਾਲ ਦੇ ਸਾਥੀ, ਤਿੰਨ ਚਾਰ ਸਾਥੀ ਇਹਨੇ ਦੱਸੇ ਨੇ ਹੋਰ, ਉਹਨਾਂ ਸਾਥੀਆਂ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਹੋਰ ਚੋਰੀ ਕੀਤੀ ਇਹਨਾਂ ਵੱਲੋਂ ਇਹਨਾਂ ਵੱਲੋਂ ਚੋਰੀ ਕੀਤੇ ਟਰੈਕਟਰ ਜਿਹੜੇ ਬਰਾਮਦ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਅਗਲੀ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਇਹਨਾਂ ਵੱਲੋਂ ਜਿਹੜੇ ਚੋਰੀ ਕੀਤੇ ਟਰੈਕਟਰ ਸਾਨੂੰ ਪਤਾ ਲੱਗਾ ਇੱਕ ਦੋ ਕਿਤੇ ਖੜੇ ਨੇ, ਉਹ ਅਸੀਂ ਕੱਲ੍ਹ ਨੂੰ ਜਾਂ ਕੱਲ੍ਹ ਜਾਂ ਅੱਜ ਇੱਕ ਦਿਨ ਦੇ ਵਿੱਚ ਲੈ ਆਵਾਂਗੇ। ਇਹ ਪੁਲਿਸ ਪਾਰਟੀ ਵੱਲੋਂ ਦੌਰਾਨੇ ਗਸ਼ਤ ਅਸੀਂ ਕੋਟ ਬੁੱਧਾ ਮੌਜੂਦ ਸੀ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਨਿਸ਼ਾਨ ਸਿੰਘ ਵਾਸੀ ਪਿੰਡ ਖੱਖ ਸਰਲੀਆਂ, ਥਾਣਾ ਵੈਰੋਵਾਲ, ਇੱਕ ਟਰੈਕਟਰ ਟਰਾਲਾ ਚੋਰੀ ਕਰਕੇ ਇੱਧਰ ਆਇਆ ਹੈ, ਜਿਸ ਨੂੰ ਅਸੀਂ ਕਾਬੂ ਕਰਕੇ ਇਸ ਪਾਸੋਂ ਇੱਕ ਟਰੈਕਟਰ ਨਿਊ ਹਾਲੈਂਡ ਸਮੇਤ ਟਰਾਲਾ ਬਰਾਮਦ ਕੀਤਾ ਸੀ, ਜਿਸ ਨੂੰ ਅਸੀਂ ਪੇਸ਼ ਕਰਕੇ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਲਿਆ ਕੇ ਉਸ ਪਾਸੋਂ ਦੋ ਹੋਰ ਟਰੈਕਟਰ, ਇੱਕ ਮਾਰਕਾ ਮਹਿੰਦਰਾ ਸੱਤ ਸੌ ਪਝੱਤਰ ਡੀ I ਅਤੇ ਇੱਕ ਮੈਸੀ ਫਰਗੂਸਨ ਬਰਾਮਦ ਕੀਤੇ।
ਜੀ। ਸਰ, ਇਹਦੇ ਕੋਲ ਟਰੈਕਟਰ ਹੀ ਫੜਿਆ ਕਿ ਹੋਰ ਵੀ ਕੋਈ ਚੀਜ਼ ਬਰਾਮਦ ਹੈ?
ਨਹੀਂ, ਤਿੰਨ ਟਰੈਕਟਰ ਤੇ ਇੱਕ ਟਰਾਲਾ। ਫਿਲਹਾਲ ਤਫਤੀਸ਼ ਜਾਰੀ ਹੈ, ਜਿਹਨਾਂ ਕੋਲ ਹੋਰ ਟਰੈਕਟਰ ਵੀ ਚੋਰੀ ਦੇ ਹੋਰ ਟਰੈਕਟਰ ਵੀ ਬਰਾਮਦ ਹੋਣ ਦੀ ਉਮੀਦ ਹੈ।
ਕੋਈ ਸਰ ਅੱਗੇ ਕੋਈ ਚੋਰੀ ਦਾ ਪਰਚਾ ਦਰਜ ਹੈ ਤੇ?
ਇਹਦੇ ਤੇ ਪਹਿਲਾਂ ਚੋਰੀ ਦਾ ਕੋਈ ਪਰਚਾ ਦਰਜ ਨਹੀਂਗਾ, ਪਰ ਇਹਦੇ ਨਾਲ ਦੇ ਸਾਥੀ, ਤਿੰਨ ਚਾਰ ਸਾਥੀ ਇਹਨੇ ਦੱਸੇ ਨੇ ਹੋਰ, ਉਹਨਾਂ ਸਾਥੀਆਂ ਨੂੰ ਅਸੀਂ ਰਾਉਂਡ ਅਪ ਕਰਕੇ ਤੇ ਹੋਰ ਚੋਰੀ ਕੀਤੀ ਇਹਨਾਂ ਵੱਲੋਂ ਇਹਨਾਂ ਵੱਲੋਂ ਚੋਰੀ ਕੀਤੇ ਟਰੈਕਟਰ ਜਿਹੜੇ ਬਰਾਮਦ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰ, ਅਗਲੀ ਕਾਰਵਾਈ ਕੀ ਅਮਲ ਚ ਲਿਆਂਦੀ ਜਾ ਰਹੀ ਹੈ?
ਇਹਨਾਂ ਵੱਲੋਂ ਜਿਹੜੇ ਚੋਰੀ ਕੀਤੇ ਟਰੈਕਟਰ ਸਾਨੂੰ ਪਤਾ ਲੱਗਾ ਇੱਕ ਦੋ ਕਿਤੇ ਖੜੇ ਨੇ, ਉਹ ਅਸੀਂ ਕੱਲ੍ਹ ਨੂੰ ਜਾਂ ਕੱਲ੍ਹ ਜਾਂ ਅੱਜ ਇੱਕ ਦਿਨ ਦੇ ਵਿੱਚ ਲੈ ਆਵਾਂਗੇ।